ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ।
ਭਗਤ ਵਤਸਲ ਪਤਿਤ ਪਾਵਨ ਸਤਿਗੁਰੂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿਆਰ ਬਖਸ਼ਿਸ਼ ਸਦਕਾ ਆਪਾਂ ਸਾਰੇ ਹੀ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਗੁਰੂ ਚਰਨਾਂ ਵਿੱਚ ਮਿਲ ਜੁੜ ਬੈਠ ਇਕੱਤਰ ਹੋਏ ਹਾਂ। ਜੋ ਲੜੀਵਾਰ ਕਥਾ ਦੀ ਵਿਚਾਰ ਪ੍ਰਾਰੰਭ ਕੀਤੀ ਗਈ, ਉਸੇ ਲੜੀ ਤਹਿਤ ਅੱਜ ਆਪਾਂ ਨੇ ਨੌਵੇਂ ਗੁਰਦੇਵ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਗੌੜੀ ਰਾਗ ਦੇ ਅੰਦਰ ਨੌਵਾਂ ਬਚਨ ਸਾਂਝਾ ਕਰਨਾ ਹੈ। ਸਤਿਗੁਰੂ ਕਿਰਪਾ ਕਰਨ, ਰਹਿਮਤ ਕਰਨ। ਅੱਜ ਜੋ ਦਾਤਾ ਜੀ ਬਖਸ਼ਿਸ਼ ਕਰਨ ਲੱਗੇ, ਮਹਾਰਾਜ ਜੀ ਕਹਿੰਦੇ, ਬੰਦਿਆ ਤੂੰ ਜੋ ਕਰਮ ਕਰਦਾ ਹੈ, ਜੋ ਤੇਰਾ ਸੰਸਾਰ ਦੇ ਵਿੱਚ ਵਰਤਾਰਾ ਹੈ, ਮਹਾਰਾਜ ਜੀ ਕਹਿੰਦੇ ਉਹਦੇ ਵੱਲ ਧਿਆਨ ਕਰ। ਆਓ ਸਾਹਿਬ ਜੀ ਕੀ ਕਿਰਪਾ ਕਰਦੇ ਨੇ, ਸਾਂਝਾ ਕਰੀਏ। ਗੌੜੀ ਮਹੱਲਾ ਨਾਵਾਂ। ਨਰ ਅਚੇਤ ਪਾਪ ਤੇ ਡਰ ਰੇ, ਦੀਨ ਦਿਆਲ ਸਗਲ ਭੈ ਭੰਜਨ, ਸਰਣ ਤਾਹੇ ਤੁਮ ਪਰ ਰੇ। ਰਹਾਉ। ਵੇਦ ਪੁਰਾਣ ਜਾਸ ਗੁਣ ਗਾਵਤ, ਤਾ ਕੋ ਨਾਮ ਹੀਐ ਮੋ ਧਰ ਰੇ। ਪਾਵਨ ਨਾਮ ਜਗਤ ਮੈਂ ਹਰ ਕੋ, ਸਿਮਰ ਸਿਮਰ ਕਸਮਲ ਸਭ ਹਰ ਰੇ। ਮਾਨਸ ਦੇਹ ਬਹੁਰ ਨਹਿ ਪਾਵੈ, ਕਛੂ ਉਪਾਉ ਮੁਕਤ ਕਾ ਕਰ ਰੇ। ਨਾਨਕ ਕਹਿਤ ਗਾਏ ਕਰੁਣਾ ਮੈਂ, ਭਵ ਸਾਗਰ ਕੈ ਪਾਰ ਉਤਰ ਰੇ। ਇਹ ਬਚਨ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪਿਤਾ ਜੀ ਨੇ ਮੇਰੇ ਤੁਹਾਡੇ ਭਲੇ ਲਈ ਬਖਸ਼ਿਆ ਹੈ। ਆਓ ਸਤਿਗੁਰੂ ਦੇ ਘਰ ਦੀਆਂ ਬਾਤਾਂ ਸਾਂਝੀਆਂ ਕਰਨ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਭੈ ਅਦਬ ਪਿਆਰ ਸਤਿਕਾਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਅੱਜ ਕਿਰਪਾ ਕਰਦੇ, ਕਹਿੰਦੇ ਬੰਦਾ ਜੋ ਸੰਸਾਰ ਦੇ ਵਿੱਚ ਵਰਤਦਾ ਪਿਆ ਨਾ, ਮਹਾਰਾਜ ਜੀ ਕਹਿੰਦੇ ਇਹ ਅਚੇਤ ਹੈ, ਕਹਿਣ ਤੋਂ ਭਾਵ ਇਹ ਕਿਸੇ ਚੀਜ਼ ਨੂੰ ਚੇਤੇ ਨਹੀਂ ਰੱਖਦਾ। ਇਸੇ ਲਈ ਗੁਰਬਾਣੀ ਨੇ ਕਿਹਾ, ਸਾਹਿਬ ਜੀ ਕਹਿੰਦੇ ਚੇਤਾ ਹੀ ਤਾਂ ਚੇਤ, ਸਾਹਿਬ ਸੱਚਾ ਸੋ ਧਣੀ। ਮਹਾਰਾਜ ਵਾਰ-ਵਾਰ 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 ਬੰਦੇ ਨੂੰ ਇਹ ਗੱਲ ਯਾਦ ਕਰਾਉਂਦੇ, ਕਹਿੰਦੇ ਤੂੰ ਭੁੱਲ ਜਾਂਦਾ ਆ। ਇਸੇ ਲਈ ਸਾਹਿਬ ਨੇ ਇੱਕ ਅਰਦਾਸ ਰੂਪ 'ਚ ਇਹ ਗੱਲ ਮੈਨੂੰ ਤੁਹਾਨੂੰ ਕਹੀ ਸੀ ਕਿ ਲੇਖੈ ਕਤੈ ਨਾ ਛੁੱਟੀਐ ਖਿਨ ਖਿਨ ਭੁੱਲਣ ਹਾਰ। ਬੰਦਾ ਗਲਤੀ ਕਰੇ ਇਹ ਵੱਖਰੀ ਗੱਲ ਹੈ, ਪਰ ਗਲਤੀ ਕਰਕੇ ਭੁੱਲਣੀ ਇਹ ਉਸ ਤੋਂ ਵੀ ਇੱਕ ਵੱਖਰੀ ਜਿਹੀ ਗੱਲ ਹੈ। ਤੇ ਇਹ ਬੰਦੇ ਦਾ ਸੁਭਾਅ ਆ। ਇਹ ਗੱਲ ਯਾਦ ਰੱਖਣਾ, ਇਹਦੇ ਨਾਲ ਮਾੜਾ ਵੀ ਕੋਈ ਕਰੇ ਇਹ ਭੁੱਲ ਜਾਂਦਾ ਆ, ਇਹਦੇ ਨਾਲ ਕੋਈ ਚੰਗਾ ਵੀ ਕਰੇ ਇਹ ਭੁੱਲ ਜਾਂਦਾ ਆ। ਇਹ ਦੋਵਾਂ ਹਾਲਾਤਾਂ ਦੇ ਵਿੱਚ ਲਗਭਗ ਇੱਕੋ ਜਿਹਾ ਹੀ ਰਹਿੰਦਾ ਆ। ਆਪਾਂ ਇਹ ਨਹੀਂ ਕਹਿ ਸਕਦੇ ਜੀ ਬੰਦਾ ਮਾੜੀ ਗੱਲ ਨੂੰ ਹੀ ਚੇਤੇ ਰੱਖਦਾ, ਨਹੀਂ, ਚੰਗੀ ਨੂੰ ਵੀ ਚੇਤੇ ਰੱਖਦਾ, ਪਰ ਚੰਗੀ ਨੂੰ ਘੱਟ ਚੇਤੇ ਰੱਖਦਾ, ਮਾੜੀ ਨੂੰ ਜ਼ਿਆਦਾ ਚੇਤੇ ਰੱਖਦਾ ਆ। ਸਾਹਿਬ ਕਹਿੰਦੇ ਬੰਦਿਆ ਤੂੰ ਕਰਦਾ ਪਿਆ ਪਾਪ, ਤੇ ਤੂੰ ਪਾਪ ਕਰਕੇ ਚੇਤਾ ਭੁਲਾ ਰਿਹਾ ਆ। ਸਾਹਿਬ ਇਸੇ ਲਈ ਕਹਿੰਦੇ ਨਰ ਅਚੇਤ। ਮਹਾਰਾਜ ਜੀ ਕਹਿੰਦੇ ਤੂੰ ਹੈ ਮੰਦਾ ਮਨੁੱਖ ਏਂ, ਪਰ ਅਚੇਤ ਹੈ, ਤੈਨੂੰ ਕੁਝ ਯਾਦ ਨਹੀਂ ਰਹਿੰਦਾ। ਫਿਰ ਕਹਿੰਦੇ ਪਾਪ ਤੇ ਡਰ ਰੇ। ਮਹਾਰਾਜ ਜੀ ਕਹਿੰਦੇ ਭਲਿਆ ਪਾਪ ਤੋਂ ਡਰ। ਪਾਪ ਅਸਲ ਵਿੱਚ ਹੈ ਕੀ ਹੈ? ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਪੁੱਛਿਆ ਸੀ ਸਿੱਖਾਂ ਨੇ, ਸਾਹਿਬ ਜੀ ਪਾਪ ਕੀ ਹੁੰਦਾ ਹੈ? ਮਹਾਰਾਜ ਜੀ ਕਹਿੰਦੇ ਅਸਲ ਦੇ ਵਿੱਚ ਅੰਦਰ ਖਾਤੇ ਪਰਮਾਤਮਾ ਤੋਂ ਵਿੱਥ ਵੱਧਦੀ ਜਾਣੀ ਵੱਧਦੀ ਜਾਣੀ ਹੀ ਇੱਕ ਬਹੁਤ ਵੱਡਾ ਪਾਪ ਆ। ਸਾਹਿਬ ਅੱਗੇ ਕਿਰਪਾ ਕਰਦੇ ਕਹਿੰਦੇ ਜੇ ਤੂੰ ਪਾਪ ਕਰ ਰਿਹਾ ਆ, ਕਹਿੰਦੇ ਤੈਨੂੰ ਇੱਕ ਗੱਲ ਚੇਤੇ ਰੱਖਣੀ ਚਾਹੀਦੀ ਹੈ, ਤੂੰ ਪਾਪੀ ਏ, ਰੱਬ ਨਹੀਂ। ਤੇਰੇ ਤੋਂ ਗਲਤੀ ਹੋ ਸਕਦੀ ਹੈ, ਰੱਬ ਤੋਂ ਨਹੀਂ। ਤੂੰ ਪਾਪਾਂ ਦਾ ਭਰਿਆ ਹੋ ਸਕਦਾ, ਰੱਬ ਨਹੀਂ। ਫਿਰ ਕਰੀਏ ਕੀ? ਕਹਿੰਦੇ ਦੀਨ ਦਇਆਲ ਸਗਲ ਭੈ ਭੰਜਨ, ਸਰਨ ਤਾਹੇ ਤੁਮ ਪਰ ਰੇ। ਮਹਾਰਾਜ ਜੀ ਕਹਿੰਦੇ ਰੱਬ ਹੈਗਾ ਦਿਆਲੂ, ਕਿਰਪਾਲੂ, ਦੀਨਾਂ ਤੇ ਤਰਸ ਕਰਨ ਵਾਲਾ, ਸਾਰੇ ਤੇਰੇ ਡਰ ਦੂਰ ਕਰਨ ਵਾਲਾ, ਤੇਰੇ ਡਰ ਤੋੜਨ ਵਾਲਾ। ਕਹਿੰਦੇ ਤੂੰ ਉਹਦੀ ਸ਼ਰਨ ਦੇ ਵਿੱਚ ਪੈ। ਸਮਝੇ ਗੱਲ ਨੂੰ? ਮਹਾਰਾਜ ਕਹਿੰਦੇ ਸਾਨੂੰ ਪਤਾ ਹੈ ਤੈਨੂੰ ਚੇਤਾ ਭੁੱਲ ਜਾਂਦਾ ਹੈ। ਮਹਾਰਾਜ ਕਹਿੰਦੇ ਸਾਨੂੰ ਪਤਾ ਹੈ ਤੂੰ ਪਾਪ ਕਰਦਾ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਤੈਨੂੰ ਧੱਕੇ ਮਾਰ ਦਈਏ, ਇਹਦਾ ਮਤਲਬ ਇਹ ਨਹੀਂ ਹੈ ਕਿ ਤੈਨੂੰ ਇੱਥੋਂ ਬਾਹਰ ਸੁੱਟ ਦਈਏ। ਸਾਹਿਬ ਕਹਿੰਦੇ ਪਤਾ ਆ ਤੂੰ ਭੁਲੱਕੜ ਏ ਤੇ ਪਾਪ ਕਰਦਾ ਪਿਆ ਹੈ, ਪਰ ਤੇਰੇ ਲਈ ਇੱਕ ਰਾਹ ਹੈਗਾ ਆ। ਕੀ ਰਾਹ ਆ? ਤੂੰ ਉਸ ਪਰਮਾਤਮਾ ਦੀ ਸ਼ਰਨ ਵਿੱਚ ਪੈ। ਤੇ ਸ਼ਰਨ ਵਿੱਚ ਪਏ ਦੀ ਨਿਸ਼ਾਨੀ ਕੀ ਹੁੰਦੀ? ਕਿ ਉਹ ਨਾਮ ਜਪਣ ਲੱਗ ਪਏ, ਅਭਿਆਸ ਕਰਨ ਲੱਗ ਪਏ, ਬੰਦਗੀ ਕਰਨ ਲੱਗ ਪਏ, ਵਾਹਿਗੁਰੂ ਕਵੇ, ਮੂਲ ਮੰਤਰ ਦਾ ਪਾਠ ਕਰੇ, ਜਪਜੀ ਸਾਹਿਬ ਦੇ ਪਾਠ ਕਰੇ, ਸੁਖਮਨੀ ਸਾਹਿਬ ਦੇ ਪਾਠ ਕਰੇ, ਜੋ ਮਹਾਰਾਜ ਤੁਹਾਨੂੰ ਪ੍ਰੇਰਨਾ ਕਰਦੇ ਕਰੋ। ਇਹ ਹੁੰਦਾ ਪਰਮਾਤਮਾ ਦੀ ਸ਼ਰਨ ਵਿੱਚ ਪੈਣਾ। ਸਾਹਿਬ ਫਿਰ ਕਿਰਪਾ ਕਰਦੇ ਅੱਗੇ ਰਹਾਉ ਦੇ ਬੰਦ ਤੋਂ ਬਾਅਦ ਕਹਿੰਦੇ ਵੇਦ ਪੁਰਾਣ ਜਾਸ ਗੁਣ ਗਾਵਤ, ਤਾਂ ਕੋ ਨਾਮ ਹੀਐ ਮੋ ਧਰ ਰੇ।
ਮਹਾਰਾਜ ਕਹਿੰਦੇ ਵੇਖ ਵੇਦ ਪੁਰਾਣ ਜਿੰਦੇ ਗੁਣ ਗਾਉਂਦੇ ਪਏ, ਜਿਹਨੂੰ ਯਾਦ ਕਰਦੇ ਪਏ, ਉਹਦੇ ਗੁਣਾਂ ਨਾਲ ਭਰੇ ਪਏ ਨੇ, ਪਰਮਾਤਮਾ ਦੇ ਗੁਣਾਂ ਨਾਲ ਭਰੇ ਪਏ ਨੇ। ਕਹਿੰਦੇ ਤਾ ਕੋ ਨਾਮ ਹੀਐ ਮੋਹ ਧਾਰੇ, ਕਹਿੰਦੇ ਤੂੰ ਵੀ ਉਸੇ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਘਰ ਵਿੱਚ ਟਿਕਾ ਲੈ। ਤੇ ਹਿਰਦੇ ਵਿੱਚ ਨਾਮ ਗੱਲਾਂ ਨਾਲ ਨਹੀਂ ਟਿਕਦਾ, ਹਿਰਦੇ ਵਿੱਚ ਨਾਮ ਟਿਕਦਾ ਜਪਣ ਦੇ ਨਾਲ। ਸਾਹਿਬ ਨੇ ਕਿਹਾ ਨਾ, ਘਰ ਬੈਠੇ ਗੁਰੂ ਧਿਆਏ ਹੋ। ਮਹਾਰਾਜ ਜੀ ਕਿਵੇਂ ਧਿਆਈਏ, ਮਹਾਰਾਜ ਜੀ ਕਿਵੇਂ ਧਿਆਇਆ ਜਾਏਗਾ? ਕਹਿੰਦੇ ਹਿਰਦੈ ਨਾਮ ਵਸਾਏ ਹੋ। ਕਹਿੰਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਟਿਕਾ ਲਓ, ਤੁਸੀਂ ਘਰੇ ਬੈਠੇ ਸੱਚਖੰਡ ਵਿੱਚ ਜੀ। ਇਸੇ ਲਈ ਸਾਹਿਬ ਨੇ ਮੈਨੂੰ ਤੁਹਾਨੂੰ ਇੱਥੇ ਕਿਹਾ ਤਾ ਕੋ ਨਾਮ ਹੀਐ ਮੋਹ ਧਰ ਰੇ। ਫਿਰ ਸਤਿਗੁਰੂ ਜਦੋਂ ਤਰਸ ਦੀ ਦੁਨੀਆ ਦੇ ਵਿੱਚ ਆਉਂਦੇ, ਮਹਾਰਾਜ ਵੇਂਹਦੇ ਇਹ ਬੰਦਾ ਨਹੀਂ ਗੱਲ ਨੂੰ ਸਮਝਦਾ ਪਿਆ, ਬੰਦੇ ਨੂੰ ਆਪਾਂ ਰਾਹ ਤੇ ਲੈ ਕੇ ਆਉਣਾ ਕਿ ਤੂੰ ਰੱਬ ਤੋਂ ਵਿਛੜਿਆ ਤੇ ਤੈਨੂੰ ਰੱਬ ਤੱਕ ਲੈ ਕੇ ਜਾਣਾ। ਫਿਰ ਭਲਾ ਕਰਦਿਆਂ ਸਮਝਾਉਂਦੇ, ਪਾਵਨ ਨਾਮ ਜਗਤ ਮੈਂ ਹਰ ਕੋ, ਸਿਮਰ ਸਿਮਰ ਕਸਮਲ ਸਭ ਹਰ ਰੇ। ਮਹਾਰਾਜ ਜੀ ਕਹਿੰਦੇ ਉਹ ਭਲਿਆ, ਇਸ ਦੁਨੀਆ ਵਿੱਚ ਤੂੰ ਪਾਪੀ ਏ, ਰੱਬ ਦਾ ਨਾਮ ਪਾਪੀ ਨਹੀਂ ਹੈ। ਤੂੰ ਅਪਵਿੱਤਰ ਹੈ, ਰੱਬ ਦਾ ਨਾਮ ਅਪਵਿੱਤਰ ਨਹੀਂ ਹੈ। ਤੈਨੂੰ ਮੈਲ ਲੱਗੀ ਏ, ਰੱਬ ਦੇ ਨਾਮ ਨੂੰ ਮੈਲ ਨਹੀਂ ਲੱਗੀ। ਤੇਰੇ 'ਚ ਐਬ ਨੇ, ਤੇਰੇ 'ਚ ਗੁਨਾਹ ਨੇ, ਤੇਰੇ ਕਰਮ ਮਾੜੇ ਨੇ, ਰੱਬ ਦਾ ਨਾਮ ਮਾੜਾ ਨਹੀਂ ਹੈ। ਕਹਿੰਦੇ ਫਿਰ ਤੂੰ ਇੱਕ ਕੰਮ ਕਰ, ਪਾਵਨ ਨਾਮ ਜਗਤ ਮੈਂ ਹਰ ਕੋ, ਸਿਮਰ ਸਿਮਰ ਕਸਮਲ ਸਭ ਹਰ ਰੇ। ਮਹਾਰਾਜ ਕਹਿੰਦੇ ਜੋ ਤੇਰੇ ਤੋਂ ਪਾਪ ਹੋਏ ਉਹ ਪਾਪ ਦੂਰ ਕਰਨ ਦਾ ਤਰੀਕਾ ਇਹ ਹੈ, ਤੂੰ ਜਪਣਾ ਸ਼ੁਰੂ ਕਰ, ਆਰਾਧਨਾ ਸ਼ੁਰੂ ਕਰ। ਮਹਾਰਾਜ ਜੀ ਕਹਿੰਦੇ ਅੱਜ ਹੋਰ, ਕੱਲ੍ਹ ਹੋਰ, ਪਰਸੋਂ ਹੋਰ, ਆਹ ਲਹਿਰਾਂ ਬਹਿਰਾਂ ਲੱਗਣਗੀਆਂ, ਤੂੰ ਕਦੇ ਸੋਚਿਆ ਵੀ ਨਹੀਂ ਹੋਏਗਾ। ਫਿਰ ਜਦੋਂ ਪਿਆਰ ਦੀ ਦੁਨੀਆ ਵਿੱਚ ਆਣ ਕੇ ਤਰਸ ਕਰਦੀ, ਫਿਰ ਬੜੇ ਪਿਆਰ ਨਾਲ ਸਮਝਾਉਂਦੇ, ਮਾਨਸ ਦੇਹ ਬਹੁਰ ਨਹਿ ਪਾਵੈ, ਕਛੂ ਉਪਾਉ ਮੁਕਤ ਕਾ ਕਰ ਰੇ। ਮਹਾਰਾਜ ਨੂੰ ਪਤਾ ਹੈ, ਇਹਨੂੰ ਦੱਸ ਦਿੱਤਾ ਵੀ ਰੱਬ ਦਾ ਨਾਮ ਜਪ, ਪਰ ਇਹ ਗੱਲ ਇੰਨੀ ਜਲਦੀ ਨਹੀਂ ਸੁਣਦੀ। ਜੇ ਜੇ ਸੁਣਦੀ ਹੋਵੇ ਬੰਦਾ ਆਪਣੇ ਦੁੱਖ ਨਾ ਦੂਰ ਕਰ ਲਏ, ਜੇ ਸੁਣਦੀ ਹੋਵੇ ਤੇ ਅਸੀਂ ਝਮੇਲਿਆਂ ਵਿੱਚ ਹੀ ਫਸੇ ਹੋਈਏ। ਭਾਵੇਂ ਕੋਈ ਹੋਵੇ ਜੀ, ਬੰਦਾ ਜਿਹੜਾ ਵੀ ਰੱਬ ਦੇ ਨਾਮ ਤੋਂ ਟੁੱਟਿਆ ਆ। ਮਹਾਰਾਜ ਕਹਿੰਦੇ ਤੁਧ ਚਿੱਤ ਆਇਆ ਮਹਾ ਆਨੰਦਾ, ਜਿਸ ਵਿਸਰੈ ਸੋ ਮਰ ਜਾਏ। ਮਹਾਰਾਜ ਜੀ ਕਹਿੰਦੇ ਉਹਨੂੰ ਮਰਿਆ ਜਾਣੋ ਜਿਹਨੂੰ ਰੱਬ ਭੁੱਲਿਆ ਆ। ਸਾਹਿਬ ਕਹਿੰਦੇ ਨੇ ਬੰਦਾ ਫਸੇਗਾ। ਫਿਰ ਕਹਿੰਦੇ ਬੰਦੇ ਨੂੰ ਮਿਲਿਆ ਮਨੁੱਖਾ ਜਨਮ, ਤੇ ਮਹਾਰਾਜ ਜੀ ਕਹਿੰਦੇ ਇੱਕ ਕੰਮ ਕਰ, ਤੈਨੂੰ ਰੱਬ ਨੇ ਇਹ ਜਨਮ ਦਿੱਤਾ, ਤੂੰ ਇਸ ਜਨਮ ਦੀ ਸੰਭਾਲ ਕਰ। ਸਾਹਿਬ ਤਰਸ ਦੇ ਘਰ ਵਿੱਚ ਆਣ ਕੇ ਇੱਥੇ ਸਮਝਾਉਂਦੇ, ਕਹਿੰਦੇ ਮਾਨਸ ਦੇਹ ਬਹੁਰ ਨਾ ਪਾਵੈ, ਕਹਿੰਦੇ ਇਹ ਦੇਹੀ ਦੁਬਾਰਾ ਨਹੀਂ ਮਿਲਦੀ ਜਲਦੀ। ਕਛੂ ਉਪਾਉ ਮੁਕਤ ਕਾ ਕਰ ਰੇ। ਕਹਿੰਦੇ ਤੂੰ ਇਹਨਾਂ ਜੰਜਾਲਾਂ ਵਿੱਚੋਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਦੁਨੀਆ ਤੋਂ ਉੱਪਰ ਉੱਠਣਾ ਆ, ਉੱਪਰ ਉੱਠ।
ਮਹਾਰਾਜ ਜੀ ਕਹਿੰਦੇ ਜਦ ਤੂੰ ਉੱਪਰ ਉੱਠੇਗਾ, ਮੁਕਤੀ ਦੇ ਰਾਹ ਨੂੰ ਤੁਰੇਗਾ, ਮਹਾਰਾਜ ਕਹਿੰਦੇ ਤੇਰਾ ਭਲਾ ਹੋਊਗਾ। ਸਾਡੇ ਬਹੁਤ ਸਿਆਣੇ ਕਈ ਕਹਿ ਦਿੰਦੇ, ਕਹਿੰਦੇ ਸਾਨੂੰ ਨਹੀਂ ਮੁਕਤੀ ਚਾਹੀਦੀ। ਇਹ ਗੱਲ ਯਾਦ ਰੱਖਣਾ, ਗੁਰਬਾਣੀ ਦਾ ਬਚਨ ਹੈ, ਤਾਣ ਹੁੰਦੇ ਹੋਏ ਨਿਤਾਣਾ, ਮਾਣ ਹੁੰਦੇ ਹੋਏ ਨਿਮਾਣਾ, ਅਣਹੋਂਦਾ ਆਪ ਵੰਡਾਏ ਕੋ ਐਸਾ ਭਗਤ ਸਦਾਏ। ਇਹ ਨਹੀਂ ਹੈ ਕਿ ਜਪਦੇ ਸੀ ਜਪਜੀ ਸਾਹਿਬ ਦਾ ਪਾਠ ਵੀ ਨਹੀਂ ਆ, ਕਰਦੇ ਸੀ ਨਿਤਨੇਮ ਵੀ ਨਹੀਂ ਆ, ਤੇ ਇਹ ਕਹੀ ਜਾਈਏ ਜੇ ਸਾਨੂੰ ਮੁਕਤੀ ਨਹੀਂ ਚਾਹੀਦੀ। ਨਹੀਂ, ਇਹ ਵੀ ਉਹ ਹਾਨ ਦਾ ਹੱਕਦਾਰ ਆ ਜਿਹੜਾ ਮੁਕਤ ਹੋ ਗਿਆ ਆ, ਕਿਉਂਕਿ ਉਹਨੂੰ ਮੁਕਤ ਹੋ ਕੇ ਹੀ ਪਤਾ ਲੱਗਦਾ ਵੀ ਮੁਕਤੀ ਤੋਂ ਅਗਲੀ ਖੇਡ ਕੀ ਏ। ਜਿਹੜਾ ਲਿਵਕਾਰ ਨਹੀਂ ਛੱਡ ਸਕਿਆ, ਆ ਦੁਨੀਆ ਝਮੇਲਿਆਂ ਚੋਂ ਨਹੀਂ ਨਿਕਲਿਆ, ਉਹਦੇ ਲਈ ਤੇ ਮੁਕਤੀ ਜ਼ਰੂਰੀ ਏ। ਗੁਰਮੁਖੋ, ਸਾਡੀ ਗੱਲ ਨੂੰ ਬੜੇ ਧਿਆਨ ਨਾਲ ਸਮਝ ਲੈਣਾ। ਮਹਾਰਾਜ ਜੀ ਕਹਿੰਦੇ ਕਛੂ ਉਪਾਉ ਮੁਕਤ ਕਾ ਕਰ ਰੇ। ਫਿਰ ਮਹਾਰਾਜ ਤਰਸ ਦੀ ਦੁਨੀਆ ਦੇ ਵਿੱਚ ਆਣ ਕੇ ਕਹਿੰਦੇ ਨਾਨਕ ਕਹਿਤ ਗਾਏ ਕਰੁਣਾ ਮੈਂ ਭਵ ਸਾਗਰ ਕੈ ਪਾਰ ਉਤਰ ਰੇ। ਮਹਾਰਾਜ ਜੀ ਕਹਿੰਦੇ ਤੂੰ ਉਸ ਪਰਮਾਤਮਾ ਨੂੰ ਗਾ। ਮਹਾਰਾਜ ਜੀ ਕਿਵੇਂ ਗਾਈਏ? ਸਾਹਿਬ ਜੀ ਕਹਿੰਦੇ ਕਰੁਣਾ ਦੇ ਵਿੱਚ ਗਾ, ਤਰਸ ਦਾ ਪਾਤਰ ਬਣ ਕੇ ਗਾ, ਤੂੰ ਇੰਨੀ ਹਲੀਮੀ ਨਾਲ, ਨਿਮਰਤਾ ਨਾਲ, ਪਿਆਰ ਨਾਲ ਗਾ, ਰੱਬ ਕਵੇ ਮੇਰਾ ਪੁੱਤ ਗਾਉਂਦਾ ਪਿਆ ਤੇ ਮੈਂ ਇਹਦਾ ਭਲਾ ਕਰਨਾ ਕਰਨਾ। ਸਾਹਿਬ ਕਿਰਪਾ ਕਰਦੇ, ਕਹਿੰਦੇ ਜੇ ਤੂੰ ਜਪੇਂਗਾ ਨਾ, ਰੱਬ ਨੂੰ ਚੰਗਾ ਲੱਗ ਗਿਆ, ਭਵ ਸਾਗਰ ਕੈ ਪਾਰ ਉਤਰ ਰੇ। ਮਹਾਰਾਜ ਜੀ ਕਹਿੰਦੇ ਜਪ ਤੇ ਤੂੰ ਇਸ ਸੰਸਾਰ ਸਾਗਰ ਤੋਂ ਪਾਰ ਹੋ ਜਾਏਗਾ। ਪੁੱਛਿਆ ਸੀ ਸਿੱਖਾਂ ਨੇ ਆਣ ਕੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੂੰ, ਪਾਤਸ਼ਾਹ ਭਗਤੀ ਦੇ ਕਿੰਨੇ ਪ੍ਰਕਾਰ ਨੇ? ਸਾਹਿਬ ਨੇ ਕਿਹਾ ਸੀ ਦੋ ਪੜਾਅ ਨੇ ਭਗਤੀ ਦੇ। ਪਹਿਲਾ ਇਹ, ਪਰਮਾਤਮਾ ਦੇ ਰਾਹ ਤੇ ਤੁਰਨ ਲੱਗਿਆਂ ਹਰੇਕ ਉਸ ਚੀਜ਼ ਵੱਲੋਂ ਆਪਣਾ ਚਿੱਤ ਹਟਾਉਣਾ ਜਿਹੜੀ ਤੁਹਾਨੂੰ ਪਰਮਾਤਮਾ ਦੀ ਭਗਤੀ ਤੋਂ ਦੂਰ ਕਰਦੀ ਹੈ। ਦੂਸਰਾ, ਭਗਤੀ ਕਰਨ ਵੇਲੇ ਪਰਮਾਤਮਾ ਦੀ ਯਾਦ ਵਿੱਚ ਇੰਨੇ ਜ਼ਿਆਦਾ ਰੁੱਝ ਜਾਣਾ, ਇੰਨੇ ਜ਼ਿਆਦਾ ਸੁਚੇਤ ਹੋ ਜਾਣਾ ਕਿ ਤੁਹਾਡਾ ਸੁਚੇਤ ਅਚੇਤ ਅਵਚੇਤਨ ਮਨ ਹਰ ਵੇਲੇ ਉਸ ਪਰਮਾਤਮਾ ਦੇ ਅਨਹਦ ਨਾਦ ਵਿੱਚ, ਪਰਮਾਤਮਾ ਦੇ ਪ੍ਰਕਾਸ਼ ਨੂੰ ਆਪਣੇ ਆਲੇ ਦੁਆਲੇ ਮਹਿਸੂਸ ਕਰੇ ਤੇ ਉਸ ਪਰਮਾਤਮਾ ਦੇ ਰੰਗ ਵਿੱਚ ਡੁੱਬਿਆ ਰਹੇ। ਸਾਹਿਬ ਕਹਿੰਦੇ ਇਹ ਰਾਹ ਹੈ ਪਰਮਾਤਮਾ ਦੇ ਰਾਹ ਦਾ। ਭਗਤੀ ਦੇ ਉੱਪਰ ਜਿਨ੍ਹਾਂ ਨੇ ਕਰ ਜਿਨ੍ਹਾਂ ਨੇ ਭਗਤੀ ਦੇ ਰਾਹ ਉੱਪਰ ਤੁਰਨਾ, ਜਿਨ੍ਹਾਂ ਭਗਤੀ ਕਰਨੀ ਹੈ, ਸਾਹਿਬ ਮੇਰੇ ਤੁਹਾਡੇ ਤੇ ਕਿਰਪਾ ਕਰਨ। ਆਹ ਪਾਤਸ਼ਾਹ ਜੀ ਨੇ ਮੇਰੇ ਤੁਹਾਡੇ ਭਲੇ ਲਈ ਬਚਨ ਬਖਸ਼ਿਆ, ਸਤਿਗੁਰੂ ਕਿਰਪਾ ਕਰਨ। ਆਪਾਂ ਵੀ ਇਸ ਰਾਹ ਨੂੰ ਸਮਝੀਏ। ਗੁਰਮੁਖੋ ਗੱਲ ਯਾਦ ਰੱਖਿਆ ਜੇ, ਪਾਪ ਹੋ ਜਾਣੇ ਵੱਡੀ ਗੱਲ ਨਹੀਂ ਹੈ, ਪਾਪ ਕਰਕੇ ਭੁੱਲ ਜਾਣਾ ਵੱਡੀ ਗੱਲ ਨਹੀਂ ਹੈ। ਵੱਡੀ ਗੱਲ ਇਹ ਹੈ ਕਿ ਉਹਦੀ ਸ਼ਰਨ ਵਿੱਚ ਪੈਣਾ ਜਿੱਥੇ ਜਾ ਕੇ ਇਹ ਬਖਸ਼ੇ ਜਾ ਸਕਦੇ ਨੇ। ਅਸੀਂ ਨਾਰਾਜ਼ ਹੋ ਜਾਂਦੇ ਜੇ ਸਾਨੂੰ ਦੁਨੀਆ ਬਦਨਾਮ ਕਰਦੀ। ਦੁਨੀਆ ਦੀ ਕੀ ਗੱਲ ਏ, ਇਹਨਾਂ ਨੇ ਤੇ ਵੱਡੇ ਵੱਡਿਆਂ ਨੂੰ ਚੰਗਿਆਂ ਨੂੰ ਨਹੀਂ ਛੱਡਿਆ, ਆਪਾਂ ਨੂੰ ਛੱਡਣਗੇ ਇਹ? ਲੋਕਾਂ ਦਾ ਤਾਂ ਕੰਮ ਹੈ ਜੀ ਇਹ, ਕਿਉਂ ਲੋਕ ਵਿਹਲੇ ਨੇ, ਲੋਕਾਂ ਨੇ ਭੰਡਣਾ ਨਿੰਦਣਾ ਆ। ਪਰ ਮੇਰਾ ਪਾਤਸ਼ਾਹ ਭਲਾ ਕਰੇ, ਆਪਣੀ ਬੇਨਤੀ ਉਹਦੇ ਅੱਗੇ ਕਰੀਏ। ਕਹਿੰਦੇ ਦੂਖ ਤਿਸੈ ਪੈ ਆਖੀਐ, ਸੁਖ ਜਿਸੈ ਹੀ ਪਾਸ। ਮਹਾਰਾਜ ਕਹਿੰਦੇ ਆਪਣਾ ਦੁੱਖ ਉਹਨੂੰ ਦੱਸੋ ਜਿਹਦੇ ਕੋਲ ਸੁੱਖ ਹੈਗਾ। ਬੰਦਿਆਂ ਕੋਲ ਦੁੱਖ ਫਰੋਲਿਆਂ ਦੁੱਖ ਘਟਦਾ ਨਹੀਂ ਜੇ, ਸਗੋਂ ਮਜ਼ਾਕ ਦੇ ਪਾਤਰ ਬਣ ਜਾਈਦਾ ਕਈ ਵਾਰੀ। ਸਤਿਗੁਰੂ ਕਿਰਪਾ ਕਰਨ, ਇੰਨੀ ਸੇਵਾ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਦੀ ਖਿਮਾ। ਸਭ ਦਾ ਧੰਨਵਾਦ, ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।